ਕੱਲ ਅਬੋਹਰ ਦੇ ਵਿੱਚ ਇੱਕ ਬਹੁਤ ਹੀ ਦੁਖਾਂਤ ਵਾਪਰਿਆ ਜਦ ਇੱਕ ਮਸ਼ਹੂਰ ਵਪਾਰੀ ਸ਼੍ਰੀ ਸੰਜੇ ਵਰਮਾ ਜੀ ਦੀ ਕੁਝ ਕ੍ਰਿਮੀਨਲਸ ਨੇ ਗੈਂਗਸਟਰਸ ਨੇ ਗੋਲੀਆਂ ਮਾਰ ਕੇ ਦਿਨ ਦਿਹਾੜੇ ਹੱਤਿਆ ਕਰ ਦਿੱਤੀ ਗਈ ਕੱਲ ਸ਼ਾਮ ਹੀ ਮੈਂ ਪਰਿਵਾਰ ਕੋਲੇ ਦੁੱਖ ਸਾਂਝਾ ਕਰਨ ਦੇ ਲਈ ਔਰ ਇਹ ਵਿਸ਼ਵਾਸ ਦਿਵਾਉਣ ਦੇ ਲਈ ਕਿ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਬੜੀ ਜਲਦੀ ਹੀ ਉਹਨਾਂ ਦੋਸ਼ੀਆਂ ਨੂੰ ਕਾਬੂ ਕਰ ਲਏਗੀ ਇਹ ਦੁਵਾਨ ਦੇ ਲਈ ਪਹੁੰਚਿਆ ਤੇ ਜਦ ਉਸ ਪਰਿਵਾਰ ਕੋਲੇ ਸ਼੍ਰੀ ਜਗਤ ਵਰਮਾ ਜੀ ਕੋਲੇ ਬੈਠੇ ਸੀ ਤੇ ਤਾਂ ਪਤਾ ਲੱਗਿਆ ਕਿ ਕਿਸ ਤਰੀਕੇ ਦੇ ਨਾਲ ਇਹ ਦੁਖਾਂਤ ਇਹ ਕਾਰਾ ਵਾਪਰਿਆ ਔਰ ਸਭ ਤੋਂ ਵੱਡੀ ਗੱਲ ਆ ਜੋ ਉਹਨਾਂ ਦਾ ਸਭ ਤੋਂ ਵੱਡਾ ਦੁਖਾਂਤ ਸਭ ਤੋਂ ਵੱਡਾ ਗਰਜ ਸਭ ਤੋਂ ਵੱਡੀ ਨਰਾਜ਼ਗੀ ਵਰਮਾ ਪਰਿਵਾਰ ਦੀ ਸੀ ਉਹ ਇਹ ਸੀ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਨੇ ਇਸ ਹੱਤਿਆकांड ਦੀ ਜ਼ਿੰਮੇਵਾਰੀ ਵੀ ਬਿਸ਼नोई ਗੈਂਗ ਨੇ ਫੇਸਬੁੱਕ ਪੋਸਟ ਦੇ ਉੱਪਰ ਪਾ ਕੇ ਲਈ ਹੈ ਤੇ ਜਗਤ ਵਰਮਾ ਜੀ ਦਾ ਕੱਲ ਮੀਡੀਆ ਨੇ ਵੀ ਸਾਰਾ ਉਹ ਕਵਰ ਕੀਤਾ ਕਿਉਂਕਿ ਲਾਈਵ ਚੱਲ ਰਿਹਾ ਸੀਗਾ ਔਰ ਕੁਝ ਦਿਨ ਬਾਅਦ ਉੱਥੇ ਸ਼੍ਰੀ ਸੁਨੀਲ ਜਾਖੜ ਜੀ ਵੀ ਆ ਕੇ ਬੈਠੇ ਤੇ ਸੁਨੀਲ ਜਾਖੜ ਜੀ ਦੇ ਮੂੰਹ ਦੇ ਉੱਪਰ ਵੀ ਜਗਤ ਵਰਮਾ ਜੀ ਨੇ ਕਿਹਾ ਕਿ ਹੱਥ ਜੋੜ ਕੇ ਕਿਹਾ ਕਿ ਜੀ ਮੇਰੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੂੰ ਕੇਂਦਰ ਸਰਕਾਰ ਨੂੰ ਐਮ ਐਚ ਏ ਨੂੰ ਗੁਜ਼ਾਰਿਸ਼ ਹੈ ਕਿ ਕਿਉਂ ਤੁਸੀਂ ਹਾਰਡ ਕੋਰ ਕ੍ਰਿਮੀਨਲਸ ਨੂੰ ਸੈਂਟਰਲ ਜੇਲ੍ਹਾਂ ਦੇ ਵਿੱਚ ਪਾਲ ਰਹੇ ਹੋ ਉਹਨਾਂ ਨੇ ਸਪਸ਼ਟ ਕਿਹਾ ਕਿ ਲੋਰੈਂਸ ਬਿਸ਼ਨੋਈ ਜਿਹੜੇ ਕਿ ਹਾਰਡ ਕੋਰ ਕ੍ਰਾਈਮਨਲ ਨੇ ਔਰ ਇਸ ਹੱਤਿਆਕਾਂਡ ਦੀ ਵੀ ਜ਼ਿੰਮੇਵਾਰੀ ਉਹਨਾਂ ਦੇ ਗੈਂਗ ਨੇ ਲਈ ਹੈ ਕਿਉਂ ਤੁਸੀਂ ਉਹਨਾਂ ਨੂੰ ਗੁਜਰਾਤ ਦੀ ਸਾਬਰਮਤੀ ਜੇਲ੍ਹ ਦੇ ਵਿੱਚ ਜਵਾਈਆਂ ਦੀ ਤਰ੍ਹਾਂ ਉਹਨਾਂ ਨੂੰ ਪਾਲ ਰਹੇ ਹੋ ਉਹਨਾਂ ਨੂੰ ਪੁਸ਼ਤਪਨਾਹੀ ਕਰ ਰਹੇ ਹੋ ਔਰ ਇੱਥੇ ਹੀ ਹੈਰਾਨੀ ਔਰ ਪਰੇਸ਼ਾਨੀ ਦੀ ਔਰ ਗੌਰਤ ਲੋਕ ਗੱਲ ਕਰਨ ਵਾਲੀ ਇਹ ਹੈ ਕਿ ਗੁਜਰਾਤ ਸਰਕਾਰ ਜਿਹੜੀ ਕਿ ਇੱਕ ਬੀਜੇਪੀ ਰੂਲਡ ਸਟੇਟ ਹੈ ਉਸ ਨੇ ਇੱਕ ਸਪੈਸ਼ਲੀ ਉਹ ਉਸ ਜੇਲ੍ਹ ਦੇ ਵਿੱਚ ਗੁਜਰਾਤ ਦੇ ਵਿੱਚ ਹੀ ਰੱਖਣ ਦੇ ਲਈ ਮਿਨਿਸਟਰੀ ਆਫ ਹੋਮ ਅਫੇਅਰਜ਼ ਯਾਨੀ ਕਿ ਕੇਂਦਰ ਸਰਕਾਰ ਨੇ ਜਿਹਦੇ ਮੁਖੀ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਉਹਨਾਂ ਵੱਲੋਂ ਇੱਕ ਆ ਅਗਸਟ 2023 ਦੇ ਵਿੱਚ ਇੱਕ ਆਰਡਰ ਕੱਢਿਆ ਗਿਆ ਅੰਡਰ ਸੈਕਸ਼ਨ 268 ਜਿਹਦੇ ਵਿੱਚ ਆਰਡਰ ਇਹ ਕੀਤਾ ਗਿਆ ਕਿ ਕਿਸੇ ਵੀ ਸੂਰਤ ਦੇ ਵਿੱਚ ਕਿਸੇ ਵੀ ਹਾਲਤ ਦੇ ਵਿੱਚ ਲੋਰੈਂਸ ਬਿਸ਼ਨੋਈ ਨੂੰ ਗੁਜਰਾਤ ਤੋਂ ਬਾਹਰ ਨਹੀਂ ਭੇਜਿਆ ਜਾਏਗਾ ਜੋ ਵੀ ਹਾਲਾਤ ਹੋਣਗੇ ਉਹਨਾਂ ਨੂੰ ਸਾਬਰਮਤੀ ਜੇਲ੍ਹ ਦੇ ਵਿੱਚ ਹੀ ਰੱਖਿਆ ਜਾਊਗਾ ਸੋ ਮੇਰੀ ਜਗਤ ਵਰਮਾ ਜੀ ਔਰ ਉਹਨਾਂ ਦੇ ਪਰਿਵਾਰ ਸੰਜੇ ਵਰਮਾ ਜੀ ਜਿਨ੍ਹਾਂ ਦੀ ਕੱਲ ਨਿਰਮਮ ਹੱਤਿਆ ਹੋਈ ਹੈ ਮੇਰੀ ਉਹਨਾਂ ਤੇ ਉਹਨਾਂ ਵਰਗੇ ਲੱਖਾਂ ਪੰਜਾਬ ਦੇ ਪਰਿਵਾਰਾਂ ਵੱਲੋਂ ਕੇਂਦਰ ਸਰਕਾਰ ਨੂੰ ਬੇਨਤੀ ਇਹ ਹੈ ਕਿ ਕਿਉਂ ਤੁਸੀਂ ਇੱਕ ਹਾਰਡ ਕੋਰ ਕ੍ਰਿਮੀਨਲ ਨੂੰ ਆਪ ਦੀ ਸਟੇਟ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਹੇ ਹੋ ਪੁਸ਼ਤ ਪਨਾਹੀ ਕਰ ਰਹੇ ਹੋ ਤੇ ਉਹਨਾਂ ਨੂੰ ਖੁੱਲੀ ਛੁੱਟੀ ਦੇ ਰਹੇ ਹੋ ਕਿ ਪੂਰੇ ਮੁਲਕ ਦੇ ਵਿੱਚ ਔਰ ਖਾਸ ਕਰਕੇ ਪੰਜਾਬ ਦੇ ਵਿੱਚ ਉਹ ਇਸ ਤਰੀਕੇ ਦੇ ਕਾਰਨਾਮੇ ਇਸ ਤਰੀਕੇ ਦੀਆਂ ਵਾਰਦਾਤਾ ਕਰਕੇ ਘਰ ਉਜਾੜ ਦੀ ਉਹਨਾਂ ਨੂੰ ਅੱਗੇ ਕਿਉਂ ਦਿੱਤੀ ਜਾ ਰਹੀ ਹੈ ਸੋ ਮੇਰੀ ਪ੍ਰਧਾਨ ਮੰਤਰੀ ਸਾਹਿਬ ਨੂੰ ਹੋਮ ਮਿਨਿਸਟਰ ਸਾਹਿਬ ਨੂੰ ਕੇਂਦਰ ਸਰਕਾਰ ਨੂੰ ਐਮ ਐਚ ਐਨ ਨੂੰ ਔਰ ਬੀ ਜੀ ਪੀ ਨੂੰ ਇਹ ਬੇਨਤੀ ਹੈ ਇਹ ਅਪੀਲ ਹੈ ਕਿ ਕਿਰਪਾ ਕਰਕੇ ਲਾਅ ਆਫ ਲੈਂਡ ਮੁਤਾਬਕ ਚੱਲਣ ਦਿਓ ਇਹ ਨਾ ਕਰੋ ਕਿ ਜਿੱਥੇ ਤੁਹਾਡੀ ਤੁਹਾਡੀ ਵਿਰੋਧੀ ਪਾਰਟੀ ਦੀ ਸਟੇਟ ਹੈ ਤੇ ਉੱਥੇ ਤੁਸੀਂ ਇਸ ਤਰੀਕੇ ਦੀਆਂ ਖੁੱਲ੍ਹੀਆਂ ਕਾਰਵਾਈਆਂ ਨੇ ਜਿਹੜੀਆਂ ਉਹ ਹਾਰਡ ਕੋਰ ਕ੍ਰਿਮੀਨਲਸ ਨੂੰ ਕਰ ਦਿਓ ਕਿਉਂਕਿ ਜੇ ਇਹ ਗੱਲ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਜੇ ਇਹ ਕੱਲ ਵਰਮਾ ਪਰਿਵਾਰ ਦੇ ਨਾਲ ਹੋਇਆ ਤੇ ਕੱਲ੍ਹ ਨੂੰ ਇਹ ਕਿਸੇ ਹੋਰ ਦੇ ਪਰਿਵਾਰ ਦੇ ਨਾਲ ਵੀ ਹੋ ਸਕਦਾ ਸੋ ਕਿਰਪਾ ਕਰਕੇ ਇਹ ਜਿਹੜੇ ਜਿਹੜੇ ਹਾਰਡ ਕੋਰ ਕ੍ਰਿਮੀਨਲਸ ਨੇ ਜਿਨ੍ਹਾਂ ਨੂੰ ਕੇਂਦਰ ਦੀ ਸਰਕਾਰ ਔਰ ਗ੍ਰਹਿ ਮੰਤਰਾਲਾ ਆਪਦੀ ਆਪਦੇ ਪੁੱਛੜ ਦੇ ਵਿੱਚ ਰੱਖ ਕੇ ਆਪਦੀ ਬੁੱਕਲ ਦੇ ਵਿੱਚ ਰੱਖ ਕੇ ਉਹਨਾਂ ਨੂੰ ਪਾਲ ਰਹੇ ਹਨ ਇਹਨਾਂ ਨੂੰ ਨੂੰ ਇਸ ਤਰੀਕੇ ਦੀ ਜੇ ਸ਼ਹਿ ਮਿਲੇਗੀ ਤੇ ਇਹ ਹਾਲਾਤ ਬਹੁਤ ਮੰਦੇ ਹੋ ਜਾਣਗੇ ਸੋ ਕਿਰਪਾ ਕਰਕੇ ਇਹਦੇ ਉੱਪਰ ਕੇਂਦਰ ਸਰਕਾਰ ਬੀਜੇਪੀ ਪ੍ਰਧਾਨ ਮੰਤਰੀ ਸਾਹਿਬ ਗੌਰ ਫਰਮਾਉਣ ਤੇ ਵਰਮਾ ਪਰਿਵਾਰ ਤੇ ਉਹਨਾਂ ਵਰਗੇ ਇਹ ਜੇ ਹੋਰ ਬਹੁਤ ਸਾਰੇ ਪਰਿਵਾਰ ਜਿਹੜੇ ਇਹਨਾਂ ਗੈਂਗਸਟਰਾਂ ਦੀ ਭੇਂਟ ਚੜ ਗਏ ਨੇ ਉਹਨਾਂ ਨੂੰ ਇਨਸਾਫ ਦਿਵਾਉਣ ਦੇ ਵਿੱਚ ਉਹ ਕੋਈ ਚਾਰਾ ਜੋਈ ਕਰਨਾ